ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਲਵਦੀਪ ਸਿੰਘ ਹੈ, ਮੈਂ ਮੋਹਾਲੀ ਦਾ ਹੀ ਰਹਿਣ ਵਾਲਾ, 101 ਸੈਕਟਰ ਤੋਂ। ਤੇ ਮੇਰੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਕਾਫੀ ਟਾਈਮ ਤੋਂ ਮੈਂ ਪੇਨ 'ਚ ਸੀਗਾ। ਮੇਰੇ tailbone ਦੀ ਪ੍ਰੋਬਲਮ ਸੀਗੀ, ਜਿਹੜੀ ਕਿ ਮੈਂ ਹਰ ਮੰਥ ਕਹਿ ਲਓ ਕਿ ਹਰ ਮੰਥ ਪ੍ਰੋਬਲਮ ਹੁੰਦੀ ਸੀ, ਹਰ ਮੰਥ ਮੈਂ ਮੈਡੀਸਨ ਖਾਂਦਾ ਸੀਗਾ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀਗਾ। ਟ੍ਰੀਟਮੈਂਟਸ ਵੀ, ਈਵਨ ਕਿ ਮੈਂ ਥੈਰੇਪੀਜ਼ ਵੀ ਬਹੁਤ ਲਗਾਈਆਂ ਸੀ ਪਹਿਲਾਂ ਵੀ, ਬਟ ਮੈਨੂੰ ਹਰ ਸਾਲ, ਹਰ 6 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਮੈਨੂੰ ਫਿਰ ਪ੍ਰੋਬਲਮ ਆ ਜਾਂਦੀ ਸੀਗੀ। ਫਿਰ ਮੈਂ ਸਰ ਬਾਰੇ ਸੁਣਿਆ, ਡਾਕਟਰ ਮਨਜੀਤ ਸਿੰਘ ਬਾਰੇ, ਤੇ ਮੈਨੂੰ ਬਹੁਤ ਵਧੀਆ ਲੱਗਾ ਸੀਗਾ ਪਹਿਲਾਂ ਕਿ ਇਹਨਾਂ ਹੋਮੋਪੈਥਿਕ ਹੈ ਇੱਕ ਤਾਂ। ਉਹਦੇ ਵਿੱਚ ਮੈਨੂੰ ਇਹ ਲੱਗਾ ਕਿ ਮੈਂ ਮੈਡੀਕਲ ਦੂਸਰਾ ਕਰਕੇ ਦੇਖ ਲਿਆ, ਸਾਰਾ ਇੰਗਲਿਸ਼ ਮੈਡੀਸਨਸ ਖਾ ਕੇ ਦੇਖ ਲਿਆ, ਬਟ ਮੈਨੂੰ ਕੋਈ ਫਰਕ ਨਹੀਂ ਪੈ ਰਿਹਾ। ਤੇ ਮੈਂ ਫਿਰ ਇੱਧਰ ਹੋਮੋਪੈਥਿਕ ਟਰਾਈ ਕਰਦਾ। ਤੇ ਮੈਂ ਫਸਟ ਡੇ ਜਦੋਂ ਆਇਆ ਸੀ ਤਾਂ ਮੇਰੇ ਦੋਨੋਂ ਪੈਰਾਂ 'ਚ, ਪੂਰੀਆਂ ਲੈਗਸ 'ਚ tailbone ਦੇ ਨਾਲ ਪੂਰੀ ਪੇਨ ਜਾਂਦੀ ਸੀਗੀ, ਜਿਹਨੂੰ ਆਪਾਂ ਸੈਂਸੇਸ਼ਨਸ ਪੇਨ ਕਹਿ ਸਕਦੇ ਹਾਂ ਜਾਂ ਕਰੰਟ ਵਾਂਗ ਜਾਂਦਾ ਸੀਗਾ। ਤੇ ਡਾਕਟਰ ਸਾਹਿਬ ਨੇ ਜਦੋਂ ਚੈੱਕ ਕੀਤਾ, ਮੇਰਾ ਟੈਸਟ ਵਗੈਰਾ ਕਰਵਾਏ, ਐਕਸਰੇ ਵਗੈਰਾ ਕਰਵਾਇਆ, ਤੇ ਮੈਨੂੰ ਪ੍ਰੋਬਲਮ ਨਿਕਲੀ tailbone ਦੀ। ਉਹਨਾਂ ਨੇ ਟ੍ਰੀਟਮੈਂਟ ਸਟਾਰਟ ਕਰਤਾ, ਨਾਲ ਹੀ ਟ੍ਰੀਟਮੈਂਟ ਸਟਾਰਟ ਕਰਤਾ। ਫਸਟ ਡੇ ਮੈਂ ਜਦੋਂ ਲਗਾਈ ਥੈਰੇਪੀ ਤੇ ਮੈਨੂੰ ਇਦਾਂ ਫੀਲ ਲੱਗਾ ਜਿੱਦਾਂ ਮੇਰੇ ਕੋਈ ਪੇਨ ਹੈ ਹੀ ਨਹੀਂ ਸੀ, ਕਿ ਮੇਰੇ ਇੰਨਾ ਟਾਈਮ ਹੋ ਗਿਆ ਸੀਗਾ ਕਿ ਮੈਨੂੰ ਲੱਗਦਾ ਸੀ ਕਿ ਕੋਈ ਹੈ ਹੀ ਨਹੀਂ ਪੇਨ, ਬਿਲਕੁਲ ਠੀਕ ਪ੍ਰੋਪਰ ਲੱਗਦਾ ਪਿਆ ਸੀਗਾ। ਡਾਕਟਰ ਸਾਹਿਬ ਨੇ ਕਿਹਾ ਕਿ ਆਪਾਂ 50% ਕੰਮ ਕਰਤਾ ਹੈ, ਹੌਲੀ ਹੌਲੀ ਜਿੱਦਾਂ ਜਿੱਦਾਂ ਆਪਣੀ ਮੈਡੀਸਿਨਸ ਚੱਲਣਗੀਆਂ, ਨਾਲ ਨਾਲ ਅਸੀਂ ਥੈਰੇਪੀਸ ਲਗਾਵਾਂਗੇ ਤੇ ਬਿਲਕੁਲ ਠੀਕ ਹੋ ਜਾਏਗਾ। ਤੇ ਅੱਜ ਮੈਨੂੰ 1 ਮੰਥ ਤੋਂ 1.5 ਮੰਥ ਹੋ ਚੁੱਕਿਆ ਤੇ ਮੈਨੂੰ ਇਦਾਂ ਲੱਗਦਾ ਕਿ ਮੇਰੇ ਕਦੀ ਪੇਨ ਹੋਈ ਨਹੀਂ, ਕਿ ਇਦਾਂ ਮੈਨੂੰ ਕੋਈ ਸੈਂਸੇਸ਼ਨ ਪੇਨ ਨਹੀਂ, ਕੋਈ ਕੁਛ ਨਹੀਂ। ਈਵਨ ਕਿ ਇਦਾਂ ਲੱਗਦਾ ਸੀ ਕਰੰਟ ਪੈਂਦੇ ਆ, ਉਹ ਪੇਨਸ ਤੇ ਪਤਾ ਹੀ ਨਹੀਂ ਕਿੱਥੇ ਗਈਆਂ। ਤੇ ਮੇਰੀ ਮੈਡੀਸਨ ਪ੍ਰੋਪਰ ਚੱਲੀ, ਮੇਰੇ ਸਾਰੇ ਟ੍ਰੀਟਮੈਂਟ ਬਹੁਤ ਵਧੀਆ ਹੋਇਆ। ਤੇ ਮੈਂ ਹਾਈਲੀ ਰਿਕਮੈਂਡ ਕਰਦਾ ਕਿ ਤੁਸੀਂ ਇਹਨਾਂ ਕੋਲ ਆਓ ਜੇ ਤੁਹਾਨੂੰ tailbone ਦੀ ਪ੍ਰੋਬਲਮ ਹੈ, ਕਰੰਟ ਟਾਈਪ ਫੀਲਿੰਗਸ ਜਿਹੜੀ ਸੈਂਸੇਸ਼ਨ ਪ੍ਰੋਬਲਮ ਹੈ ਲੈਗਸ 'ਚ, ਜਾਂ cervical ਪੇਨ ਹੈ। ਈਵਨ ਕਿ ਮੇਰੇ ਮਦਰ ਦਾ ਵੀ cervical ਪੇਨ ਹੋਇਆ ਸੀਗਾ ਇੱਥੋਂ, ਉਹਨਾਂ ਨੇ ਵੀ ਮੈਡੀਸਨ ਚੱਲਦੀ ਪਈ, ਉਹ ਬਿਲਕੁਲ ਪ੍ਰੋਪਰ ਠੀਕ ਹੈ। ਤੇ ਮੈਨੂੰ ਬਹੁਤ ਵਧੀਆ ਲੱਗਾ ਸਰ ਨਾਲ ਮਿਲ ਕੇ, ਤੇ thank you ਜੀ ਸਾਰੇ, ਤੁਸੀਂ ਵੀ ਵਿਜ਼ਿਟ ਜ਼ਰੂਰ ਕਰਨਾ ਇੱਕ ਵਾਰੀ ਜੇ ਤੁਹਾਨੂੰ ਪੇਨ ਹੈ ਤਾਂ। Thank you.